ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਤਿੰਨ ਝੋਟੀਆਂ ਵਿਖਾਉਣੀਆਂ ਜੀ, ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਜੀ। ਤੇ ਆਜੋ ਬਾਠ ਸਾਹਿਬ ਹੋਣਾਂ ਨਾਲ ਕਰਦੇ ਆ ਤੇ ਨਾਲ ਇੱਕ ਭਰਾ ਆ ਉਹ ਨਿੱਕਾ।
ਨਿੱਕਾ ਭਰਾ ਹੈ।
ਆਜੋ ਗੱਲ ਕਰਦੇ ਆ ਜੀ।
ਕੱਦ 'ਚ ਨਿੱਕਾ ਹੁੰਦਾ ਵੱਡਾ।
ਹੈ ਵੱਡਾ ਵਾ, ਕੱਦ 'ਚ ਨਿੱਕਾ ਕਹਿ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਬਾਠ ਸਾਹਿਬ, ਕੀ ਹਾਲ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ
ਕਿਰਪਾ ਤੇ ਦੀਂਹਦੀ ਆ ਬਾਠ ਸਾਹਿਬ, ਵੇਖ ਲਓ।
ਵਿਖਾ ਦਈਏ। ਇਹ ਆ ਵੇਖੋ।
ਇੱਕ ਉਹ ਮਹਿੰ ਉਹਨਾਂ ਭਾਜੀ ਨੇ ਲਈ ਆ ਵਿਚਲੀ।
ਆਹ ਚੱਲ ਜਾਣ ਦੇ, ਹਾਂਜੀ, ਠੀਕ ਹੈ।
ਆ ਮੈਂ ਚਲੋ ਦੱਸਿਆ।
ਇਹ ਤੇ ਹਾਂਜੀ ਢਿੱਲੀ ਹੋਈ ਹੈ।
ਇਹ ਤੇ ਢਿੱਲੀ ਆ।
ਹਾਂ।
ਇੱਕ ਵੱਡੀ ਮਹਿੰ ਦੇ ਪੈਸੇ ਬੰਦੇ 80 85 ਲਾਉਂਦੇ ਗਏ ਆ।
1 80 85।
15 ਵਾ ਲੀਟਰ ਦੁੱਧ ਆ, ਚਲੋ ਉਹ ਵਿਕ ਜੂਗੀ, ਹਾਲੇ ਠਹਿਰ ਕੇ ਵੇਚ ਲਾਂਗੇ ਦੋ ਦਿਨ।
ਹਾਂਜੀ, ਹਾਂਜੀ।
ਕਿਉਂਕਿ ਦੁੱਧ ਉੱਥੇ 18 19 ਕਿਲੋ ਚੋ ਗਿਆ ਦਾ।
ਠੀਕ ਹੈ, ਠੀਕ ਹੈ।
15 ਮਹੀਆਂ ਚੋਂ ਇਹੋ ਤਿੰਨ ਰਹਿ ਗਈਆਂ।
ਤਿੰਨ ਰਹਿ ਗਈਆਂ।
ਹਾਂ।
ਤੇ ਤਿੰਨਾਂ ਦਾ ਅੱਜ ਰੇਟ ਬਸ ਉੜਦੀਆਂ ਕਰਨਾ ਵਾ।
ਉਹ ਹੁਣ ਮਤਲਬ ਕਿ ਗੱਲ ਇਦਾਂ ਵਾ ਵੀ ਇਹਨਾਂ ਦੇ ਵਿੱਚੋਂ ਭਾਵੇਂ ਕੋਈ ਬਰਾਬਰ ਸ਼ਰਾਬਰ ਵੀ ਵੇਚ ਕੇ ਫੇਰ ਜਾਵਾਂਗੇ ਪੰਜਾਂ ਚੌਹਾਂ ਦੇ।
ਠੀਕ ਹੈ, ਠੀਕ ਹੈ ਜੀ।
ਆਹ ਕੱਟੀ ਚੌਗੀ ਆ।
ਚੌਗੀ ਕੱਟੀ ਆ, ਠੀਕ ਹੈ।
10 ਲੀਟਰ ਦੁੱਧ ਆ ਬਾਠ ਸਾਹਿਬ।
10 ਲੀਟਰ ਦੁੱਧ, ਠੀਕ ਹੈ।
ਤੇ 9.5 ਲੀਟਰ ਨਾਲ ਦੇਵਾਂਗੇ।
ਠੀਕ ਹੈ, ਠੀਕ ਹੈ।
ਆਹ ਬੱਚਾ ਜੀ, 10 ਦਿਨਾਂ ਦੀ ਸੂਈ ਆ। ਕਿਉਂ ਸੰਤੋਖ ਸਿੰਘ, ਵੇਖਿਆ ਮਾਲਕ ਦੀ ਕਿਰਪਾ, ਕੱਲ ਖੁਰਲੀਆਂ ਡੱਕੇ ਚੜ੍ਹੀਆਂ ਸੀ, ਬੰਨ੍ਹਣ ਨੂੰ ਥਾਂ ਨਹੀਂ, ਮਾਲਕ ਦੀ ਕਿਰਪਾ ਨਾਲ ਮਾਲ।
ਲੈ ਆਓ ਜੱਗੀ ਜੀ, ਲੈ ਆਓ।
ਭਾਅ ਨਾਲ ਦਿੰਦੇ ਤੇ ਵਿਕਦੀਆਂ।
ਹਾਂਜੀ, ਆ ਵੇਖੋ ਲੇਵੇ ਦੀ ਖੁੱਲੀ ਵੇਖੋ।
ਹਾਂਜੀ।
ਤੇ ਆ ਵੇਖੋ।
ਵੇਖੋ ਆ ਕੱਟੀ ਦਾ ਸਿੰਗ।
ਜਾਣ, ਜਾਣ, ਜੱਗੀ ਜੀ, ਜਾਣ।
ਨਿੱਕਾ ਨਿੱਕਾ ਸਿੰਗ ਆ ਕੱਟੀ।
ਕਲੇਪੀ ਲੱਗੇ ਮੈਂ ਚਾਰ ਦੰਦ ਆ।
ਚਾਰ ਦੰਦ ਕੱਟੀ ਆ।
ਇਹ ਵੀ ਜ਼ਿਆਦਾ ਕੱਟੀਆਂ ਚੰਗੀਆਂ ਵਾ। ਇਹ ਰਹਿ ਗਈਆਂ ਕੱਟੀਆਂ, ਬਹੁਤ ਚੰਗੀਆਂ ਵਾ ਕੱਟੀਆਂ।
ਜਾਣ ਦੇ ਜੱਗੀ।
ਸਾਫ ਸੂਫ ਬੜੀਆਂ ਵਾ ਬਾਠ ਸਾਹਿਬ।
ਇੱਧਰ ਵੇਖੋ।
ਐਦਾਂ ਮੈਂ ਬਈ ਆ, ਕੋਈ ਚੱਕਰ
ਇਹ ਹੌਲੀ ਹੌਲੀ ਜਾਣ।
ਬਾਕੀ ਕਲੇਪੀਆਂ ਲੱਗੀਆਂ ਵਾ ਕੱਟੀ ਦੇ।
ਹਾਂਜੀ ਜੀ, ਇੱਧਰ ਵੇਖੋ।
ਹੈਂ? ਔਰ ਸੰਤੋਖ ਸਾਹਿਬ, ਤੂੰ ਦੇਸੀ ਮਾਲ ਵੀ ਪਿੰਡਾਂ ਚੋਂ ਦਵਾਉਣਾ ਵਾ। ਕਹਿਣ ਨੂੰ ਤੇ ਕਹੀ ਜਾਂਦੇ ਆ, ਇਹੋ ਜਿਹੀ ਕੱਟੀ ਦੇਸੀ ਹੋਵੇ ਤੇ ਗਲਾਸਾਂ 'ਚ ਚੋਣੀਆਂ ਪੈਂਦੀਆਂ ਵਾ।
ਐ ਠੰਡੀ ਸੀਲ ਆ।
ਇਹ ਠੰਡੀਆਂ ਸੀਲ, ਬਾਲਟੀ ਥੱਲੇ ਧਰਾ ਕੇ 9.5 ਲੀਟਰ ਦੁੱਧ ਵੀ ਹੈਗਾ ਇਹਨਾਂ ਦਾ।
9, 9.5।
ਉੱਥੇ ਨੀ ਉਹ ਗਲਾਸੀਆਂ ਚੋਂਦੇ।
ਹਾਂ, ਦੇਸੀ ਜਿਹੜੀਆਂ।
ਗਲਾਸੀਆਂ ਚੋਣ ਡੇ ਹੋ।
ਗਲਾਸ ਦਾ ਉਹ।
ਤੇ ਦਵਾਈ ਵੀ ਹੋਣੀ ਇੱਕ 20 30 ਦੀ।
ਵਿਕਦੀਆਂ ਵੀ ਆ।
ਵਿਕਦੀਆਂ ਵੀ ਆ। ਹਾਂਜੀ।
ਰੇਟ ਪੂਰਾ ਹੀ ਆ।
ਮੁੱਲ ਰੇਟ ਇਹਨਾਂ ਦਾ ਸਿਰਫ ਅਸੀਂ ਬਰਾਬਰ ਬਰਾਬਰ ਜਿਹਾ ਕਰਕੇ ਵੇਚੀ ਜਾਂਦੇ, ਦੇਸੀਆਂ ਦੇ ਵੀ ਹੁਣ ਬਰਾਬਰ ਹੀ ਚੱਲ ਗਿਆ ਕੰਮ।
ਹਾਂਜੀ, ਹਾਂਜੀ।
ਉਹ ਇੱਥੇ ਯਾਰ 2.5 ਲੱਖ ਮੰਗਣ ਡਿਆ ਜੀ।
ਮੰਗਦਾ।
ਮੰਗਦੇ ਆ।
ਲਾਏ ਮੈਂ ਪੈਸੇ।
ਚਾਨਣ ਲੱਗ ਗਈ।
ਲਾਏ ਆ ਪੈਸੇ। ਢਾਈ ਮੰਗਦਾ ਵਾ, 1.90 ਲੱਗਾ ਮੈਨੂੰ।
ਢਾਈ ਮੰਗਦਾ। ਠੀਕ ਹੈ।
ਐਡੀ ਆ ਕੱਟੀ।
ਐਡੀ ਬਸ।
ਐਡੀ ਕੱਟੀ ਆ।
ਤੇ ਫੇਰ ਕੀ ਕਰਨਾ ਹੈਗਾ ਜੀ?
ਇਹ ਵੇਖੀ।
ਬਾਠ ਸਾਹਿਬ, 1.30, 1.20, 1.18।
ਹਾਂਜੀ। 1 ਲੱਖ 18। ਜੱਗੀ?
ਤਿੰਨ ਕਰ ਦਾਂਗੇ।
ਤਿੰਨ।
15।
15 ਦੀ। ਬਸ ਅੱਜ ਭਾਵੇਂ ਪੈਸੇ ਪੂਰੇ ਹੋਣ।
15 ਦੀ।
ਉੜਦਾ ਉੜਦਾ ਪੈਸੇ ਪੂਰੇ ਹੀ।
ਝੋਟੀਆਂ ਵੇਖੋ, ਲੇਵੇਦਾਰ ਖੁੱਲੀਆਂ।
ਲੇਵੇਦਾਰ।
ਠੰਡੀ ਸੀਲ।
ਠੰਡੀਆਂ ਸੀਲ ਕੱਟੀਆਂ।
ਆਹ ਵੇਖੋ।
ਕੋਈ ਗੱਲ ਨਹੀਂ, ਵੇਖੋ।
1.15।
ਆ ਵੇਖੋ।
ਬਸ।
ਵੇਖੋ ਕੱਟੀ ਨੂੰ ਕਮਾਲਾਂ ਲੱਗੀਆਂ।
ਹਾਂਜੀ, ਹਾਂਜੀ।
ਜਿਆਦੀ ਕੱਟੀ ਸਾਫ।
ਆ ਜੇ ਨੀਲੀ ਰਾਵੀ।
ਨੀਲੀ ਰਾਵੀ ਦੀ।
ਜੇ ਪੈਸੇ ਬਰਾਬਰ ਸ਼ਰਾਬਰ ਤੇ 2000 ਰੁਪਇਆ ਲੈਣਾ ਤੇ ਦੁੱਧ ਵੀ ਸਚਾਈ 8 ਤੋਂ 9 ਕਿਲੋ।
8 ਤੋਂ 9 ਕਿਲੋ।
7 ਦਿਨਾਂ ਦੀ ਸੂਈ ਜੇ।
ਹਾਂਜੀ।
ਹਾਂ।
ਕੱਟੀ ਇਹ ਵੀ ਜ਼ਿਆਦਾ ਚੰਗੀ ਆ।
ਇਹ ਵੀ ਅਸਲ ਆ ਨੀਲੀ ਰਾਵੀ ਦੀ।
ਨੀਲੀ ਰਾਵੀ ਦੀ। ਚੌਵੇਂ ਪੈਰ ਵੇਖੋ।
ਪੈਰ ਚੋਵੇਂ ਤੇ ਧੁੰਨ ਵੇਖੋ ਇੱਧਰ।
ਹਾਂ, ਧੁੰਨ ਵੀ ਚੌਵੇਂ ਪੈਰ।
ਜਿਹੜਾ ਲੈ ਗਿਆ ਯਾਦ ਕਰੂਗਾ, ਵੇਖੋ ਥਣ ਕਿਸ ਤਰ੍ਹਾਂ ਦਾ, ਉਹ ਕਹਾਣੀ ਹੈ ਕਿ ਨਹੀਂ ਚੀਜ਼ਾਂ ਪੁੱਤ।
ਉੱਡਦੀਆਂ ਦੇ ਮੁੱਲ ਕਰਦੇ।
ਬਸ ਉੱਡਦੀਆਂ ਗੁੱਲ ਕਰਨੀਆਂ ਬਸ ਆਪਾਂ।
ਹਾਂ, ਛੋਟੇ ਛੋਟੇ।
ਇੱਧਰ ਵੇਖੋ। ਇਹ ਇੱਧਰ ਘਗਲੀ ਸ਼ਾਹ ਜੀ, ਇੱਧਰ ਬੋ, ਇੱਧਰ ਆਓ।
ਜਿਆਦੀ ਅਸਲ।
ਆ ਜਾਓ, ਆ ਜਾਓ, ਆ ਜਾਓ ਭਾਜੀ, ਆ ਜਾਓ। ਇੱਧਰ ਵੇਖੋ। ਇੱਧਰ ਨੂੰ ਕਰਿਆ, ਵੇਖੋ।
ਜਿਆਦੀ ਅਸਲ ਤੇ ਜਿਆਦੀ ਚੰਗੀ।
ਆਹ ਚੀਜ਼ ਨਹੀਂ ਕਿਤੇ ਵੇਖੀ। ਜਾਣ ਤੋਂ ਜਾਣ, ਕੋਈ ਨਹੀਂ, ਜਾਣ ਤੋਂ ਬਸ। ਤੁਸੀਂ ਤੇ ਚੁੰਡੀਆਂ ਵੱਢਣ ਲੱਗ ਪਏ ਜੇ। ਪਾਸੇ ਮੜਿਆ।
ਬਾਪੂ ਨੂੰ ਵੇਖ ਕੇ ਡਰ ਗਈ ਨਹੀਂ, ਮੇਰੇ ਵੱਲ ਉਹ ਕਿਉਂ ਨਹੀਂ ਆਉਂਦਾ ਵੀ ਬਗੇ ਥੱਲੇ ਆ ਗਈ।
ਉਹ ਕਾਰਨ, ਇਸੇ ਕਾਰਨ।
8 ਤੋਂ 9 ਲੀਟਰ ਦੁੱਧ ਤੇ ਮੁੱਲ 1.15।
1.15।
1.10।
1.10।
1.5।
ਲੱਖ।
ਲੱਖ। ਬਾਕੀ ਜੋ ਜੱਗੀ ਛੋੜ।
ਜੱਗੀ।
ਪੰਜ ਹੋਰ।
ਓ ਬੱਲੇ ਓ ਜੱਗੀ, ਬੱਲੇ ਓ ਜੱਗੀ।
ਪਹਿਲੇ ਫੋਨ ਤੇ ਵਿਕਣਗੀਆਂ, ਪਹਿਲੇ ਫੋਨ ਤੇ।
ਮੈਂ ਕਹਿੰਦਾ ਵੇਖੀ ਜਾ।
ਵੇਖੀ ਅੱਜ ਪੈਸੇ ਪੂਰੇ ਭਾਵੇਂ ਹੋਣ।
ਲੋਕੀ ਤੇ ਰੇਤੇਦਾਰ ਜਿਹੜੇ ਲਾਉਂਦੇ ਕਿ ਪੈਸੇ ਉਹ 95 ਆ ਕੇ ਲੈ।
Batth dairy farm ਤੇ।
ਇਹ Batth dairy farm ਤੇ ਇੱਧਰ ਵੇਖੋ।
ਜਿਹੜਾ ਲੈ ਜਾਊਗਾ।
ਮੇਲਾ ਲੁੱਟ ਲੈ, ਸੇਲ।
ਮੈਂ ਕਹਿੰਦਾ ਬਾਠ ਸਾਹਿਬ, ਸੱਚਾਈ ਗੱਲ ਆ।
ਹਾਂਜੀ, ਹਾਂਜੀ।
ਪਤਾ ਨਹੀਂ ਇਹਦੇ ਚੋਂ ਭਾਵੇਂ 1000 ਬਚਣਾ ਵੀ ਹੈ ਤੇ ਨਹੀਂ।
ਤੇ ਪੂਰੇ ਵੀ ਨਹੀਂ ਹੋਣੇ, ਮੈਨੂੰ ਜ਼ਿਆਦਾ ਘਟਣੀ ਆ।
ਇਹ ਪੂਰੇ ਵੀ ਹੋਣੇ ਹਿਸਾਬ ਨਾਲ।
ਹਾਂ।
13 ਲੀਟਰ ਦੁੱਧ ਆ ਮੈਂ
13 ਲੀਟਰ। ਹਾਂ। ਤੇ ਬੂਰਾ ਬੱਚਾ।
12 ਲੀਟਰਾਂ ਦਾ ਕੋਈ ਲੈ ਜੀ।
ਠੀਕ ਹੈ।
ਥੋੜੀ ਜੀ 10 ਦਿਨਾਂ ਦੇ ਪਹਿਲਾਂ ਵੀ ਬੱਚੇ ਪਹਾੜੇ ਪੂੜੇ ਤੇ ਥੋੜਾ ਜਿਹਾ ਆਉਂਦੀ, ਕਿਸੇ ਵੇਲੇ ਟੀਕਾ ਵੀ ਲਵਾ ਸਕਦੀ ਜੇ ਤਾਂ।
ਹਾਂਜੀ, ਹਾਂਜੀ।
ਜੀ। ਪਹਿਲਾ ਸੂਆ ਜੀ।
ਠੀਕ ਹੈ।
ਹਾਂ। ਇਹ ਹੈ 12 ਤੋਂ ਤੇ ਹੈਗਾ 13, 12 ਨਾਲ ਲੈ ਜੀ।
12 ਨਾਲ ਲੈ ਜੀ।
ਜਿਆਦੀ ਅਸਲ ਤੇ ਜਿਆਦੀ ਚੰਗੀ ਹੈ ਜੀ।
ਜਿਆਦੀ ਚੰਗੀ ਆ ਵੀ, ਇਹ ਵੀ ਬਹੁਤ ਸਾਫ਼ ਆ ਕੁੱਟੀ।
ਜਾਂਦ, ਜਾਂਦ।
ਜਿਹੜਾ ਲੈ ਜਾਊਗਾ ਵੀ ਦੁੱਧ ਤੇ ਨਜ਼ਾਰੇ ਬੰਨੀ ਜਾਊ।
ਹੁਣ 12 ਲੀਟਰ 14 ਤੱਕ ਜਾਊਗੀ ਅਰਮਾਨ।
ਤੱਕ ਜਾਊਗੀ।
ਹਾਂ, 14 ਤੱਕ ਵੀ ਜਾਊਗੀ ਮੈਂ।
ਪੰਜਵਾਂ ਛੇਵਾਂ ਦਿਨ ਆ।
ਡੇਢ ਤੋਂ ਪੌਣੇ ਡੇਢ ਤੋਂ ਪੌਣੇ 2 ਕਿਲੋ ਗਾੜ ਗਾੜ ਹੀ।
ਗਾੜ ਗਾੜ ਹੀ ਆ। ਠੀਕ ਹੈ। ਤੇ ਅੱਜ ਉੜਦੀਆਂ ਗਈ ਬਸ।
1.15।
1.15।
1.10।
ਹਾਂ।
1.5।
5।
ਬਸ।
ਬਸ।
ਠੀਕ ਆ ਭਾ, ਦੇਸੀਆਂ ਵਾਲੇ ਮੁੱਲ।
ਅੱਜ ਘਟਣ ਡੇ ਆ।
ਹੋਰ ਛੋਟ ਕਰ ਦਾਂਗੇ।
ਘਟਣ ਡੇ ਅੱਜ।
1 ਲੱਖ 3।
ਦੋ।
ਲੈ ਜੇ।
ਲੈ ਜੀ।
ਅੱਜ ਦੋ ਵੀ ਚੱਲਣ ਦੋ।
ਆਹ ਵੇਖੋ।
1,02,000 ਰੁਪਇਆ।
ਆਹ ਵਿਖਾ ਦੋ।
ਇਹ ਵੇਚ ਕੇ ਸਵੇਰੇ ਤੇ ਬਾਠ ਸਾਹਿਬ ਹੁਣਾਂ ਨੇ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਣਾ।
ਹਾਂਜੀ। ਸੌਣਾ। ਬਸ ਇਹੋ ਝੋਟੀਆਂ ਰਹਿ ਗਈਆਂ ਵਾ।
ਇਹੋ ਹੀ ਰਹਿ ਗਈਆਂ।
ਨਹੀਂ, ਨਹੀਂ, ਝੋਟੀਆਂ ਹਲੇ ਹੋਰ ਵੀ ਆਉਣੀਆਂ ਆਪਣੀਆਂ।
ਕੱਲ ਸ਼ਾਮੀ 4 ਵਜੇ ਪ੍ਰਸ਼ਾਦਾ ਛਕਿਆ ਸਵੇਰ ਦਾ।
ਹਾਂਜੀ, ਹਾਂਜੀ।
ਕਿਉਂਕਿ ਮਾਲਕ ਦੀ ਕਿਰਪਾ ਨਾਲ ਪਤਾ ਲੋਕਾਂ ਨੂੰ ਵੀ ਮੰਗਲ ਤੇ ਬੁੱਧਵਾਰ।
ਠੀਕ ਹੈ, ਠੀਕ।
ਮੰਗਲਵਾਰ ਮਾਲ ਆਉਂਦਾ ਵਾ ਰਾਤ ਨੂੰ, ਵੀ ਸੋਮਵਾਰ ਰਾਤ ਨੂੰ। ਕੱਲ ਇੰਨਾ ਗਾਹਕ ਸੀ ਵੀ ਪ੍ਰਸ਼ਾਦਾ ਵੀ ਸ਼ਾਮੀ 4 ਵਜੇ ਛਕਿਆ।
ਹਾਂਜੀ, ਹਾਂਜੀ।
ਤੇ ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਭਾਅ ਨਾ ਮਾਲ ਬਾਠ ਸਾਹਿਬ ਦੇਣ ਦੇ ਤੇ ਵਿਕਣ ਡਿਆ।
ਵਿਕਣ ਡਿਆ, ਹਾਂਜੀ ਜੀ। ਚਲੋ ਇੰਨਾ ਮਾਲ ਹੀ ਸੁੱਖ ਨਾਲ ਸਾਰਾ ਵਿਕ ਗਿਆ।
ਮਹਾਰਾਜ ਰੱਬ ਦਾ ਸ਼ੁਕਰਾਨਾ ਕਰਦੇ ਆ ਇਹ ਮਹਾਰਾਜ ਭੈਣ ਭਰਾਵਾਂ ਦੇ ਉਮੀਦਾਂ ਤੇ ਖਰੇ ਉਤਰੀਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਭੱਜੇ ਆਓ ਤੇ ਲੈ ਜਾਓ।
ਇੱਕ ਗੱਲ ਹੋਰ ਵੀ ਜੇ,
ਹਾਂਜੀ ਹਾਂਜੀ।
ਲਓ ਜੀ।
ਆਓ ਵੇਖ ਲਓ ਵੀ ਕੱਟੀ ਤਾਜ਼ੀ ਸੂਈ ਲਈ ਆ ਬੰਦਿਆਂ ਨੇ, 2-3 ਦਿਨਾਂ ਦੀ, ਨਾ ਉਹਦੇ ਥੱਲੇ ਦੱਸੇ ਜੇ 15 ਲੀਟਰ, ਨਾ ਦੱਸੇ ਜੇ 12।
ਹਾਂਜੀ।
ਆ ਭਾਊ ਸੰਤੋਖ ਨੂੰ ਪੁੱਛਿਓ ਵੀ ਸੌਦਾ ਉਹ ਬੰਦੇ ਕਰ ਗਏ, ਇਹਦੇ ਰਿਸ਼ਤੇਦਾਰ ਵਾ, 8 ਲੀਟਰ ਬੋਲਾ ਦੱਸਿਆ
8 ਲੀਟਰ ਉਦਾਂ ਹੈ ਤੁਹਾਡੇ ਕੋਲ ਵੱਡਾ ਵਾ।
ਆ ਚੋਈ ਮੈਨੇ
ਵੇਖ।
ਸੱਚਾਈ ਨੂੰ ਲੋਕ ਮੰਨਦੇ ਜੇ, ਝੂਠ ਜਿਹੜਾ ਵਾ ਨਾ ਉਹ ਥੋੜਾ ਚਿਰ ਹੀ ਆ ਤੇ ਸੱਚਾਈ ਦੀ ਜਿੱਤ ਵਾ।
ਠੀਕ ਹੈ। ਹਾਂਜੀ ਹਾਂਜੀ।
ਸਦਾ ਚੱਲਦੀ।
ਠੀਕ, ਮੇਰੀ ਗੱਲ ਸੁਣੋ, ਆਹ ਤੁਹਾਡੇ ਤੋਂ ਵੱਡਾ ਹੈ, ਛੋਟਾ ਕਿਉਂ ਕਹਿ ਗਏ ਜੀ? ਆਹ ਵੇਖੋ,
ਲਾਓ ਫੋਟੋ।
ਫੋਟੋ ਲਾ ਹੁਣ, ਵੇਖੋ, ਪ੍ਰੇਮ ਆ, ਪ੍ਰੇਮ ਆ।
ਲਓ ਜੀ ਲਓ।
ਗੱਲ ਪ੍ਰੇਮ ਦੀ ਆ, ਗੱਲ ਪ੍ਰੇਮ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਚਲੋ ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ।